ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਦੋਸਤੋ, ਜਿਵੇਂ ਕਿ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ MSME ਬਾਰੇ ਗੱਲ ਕਰ ਚੁੱਕੇ ਹਾਂ ਤੇ ਉਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਦੇ ਉੱਤੇ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਸਮਝਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਆਪਣੇ ਵਪਾਰ ਨੂੰ ਜਾਂ ਆਪਣੇ ਕਿਸੇ ਵੀ ਧੰਦੇ ਨੂੰ ਗਵਰਨਮੈਂਟ ਦੇ ਵਿੱਚ ਰਜਿਸਟ੍ਰੇਸ਼ਨ ਕਰਵਾ ਸਕਦੇ ਹਾਂ ਤੇ ਗਵਰਨਮੈਂਟ ਤੋਂ ਇੱਕ ਉਹਦਾ ਵਪਾਰ ਕਰਨ ਦਾ ਸਰਟੀਫਿਕੇਟ ਜਾਂ ਫਿਰ ਗਵਰਨਮੈਂਟ ਦੀ ਪਰਮਿਸ਼ਨ ਲੈ ਸਕਦੇ ਹਾਂ। ਤਾਂ ਉਸ ਬਾਰੇ ਅੱਜ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਇਹ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਕੀ ਹੁੰਦਾਗਾ ਤੇ ਇਸ ਨੂੰ ਆਪਾਂ ਕਿਵੇਂ ਪ੍ਰਾਪਤ ਕਰ ਸਕਦੇ ਹਾਂ ਤੇ ਇਸ ਦੇ ਕੀ ਕੀ ਫਾਇਦੇ ਆਪਾਂ ਨੂੰ ਮਿਲਦੇ ਨੇ। ਤਾਂ ਉਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਤਾਂ ਵੀਡੀਓ ਦੇ ਵਿੱਚ ਲਾਸਟ ਤੱਕ ਦੋਸਤੋ ਬਣੇ ਰਹੋ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਵੀ ਇਹ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਆ, ਇਹ ਕੀ ਹੈਗਾ? ਤਾਂ ਦੋਸਤੋ, ਜਦੋਂ ਆਪਾਂ ਕੋਈ ਵੀ ਆਪਣਾ ਬਿਜ਼ਨਸ ਕਰਦੇ ਆਂ, ਕੋਈ ਵੀ ਆਪਣਾ ਕਾਰੋਬਾਰ ਕਰਦੇ ਆਂ, ਤਾਂ ਆਪਾਂ ਨੂੰ ਉਸ ਨੂੰ ਰਜਿਸਟਰ ਕਰਵਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇਕਰ ਆਪਾਂ ਉਸ ਨੂੰ ਆਪਣੇ ਕਾਰੋਬਾਰ ਨੂੰ ਰਜਿਸਟਰ ਕਰਾਵਾਂਗੇ ਤਾਂ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਯੋਜਨਾਵਾਂ ਨੇ, ਸਬਸਿਡੀਆਂ ਨੇ, ਜਿਹੜੀਆਂ ਦਾ ਆਪਾਂ ਫਾਇਦਾ ਲੈ ਸਕਦੇ ਹਾਂ। ਤਾਂ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਆ ਜਿਹੜਾ, ਇਹ ਆਪਾਂ ਨੂੰ ਕੋਈ ਵੀ ਆਪਣਾ ਕਾਰੋਬਾਰ ਕਰਨ ਦੀ ਅਨੁਮਤੀ ਦਿੰਦਾਗਾ ਤੇ ਗਵਰਨਮੈਂਟ ਨੇ MSME ਦੇ ਅਧੀਨ ਇਹ ਵਾਲਾ ਸਰਟੀਫਿਕੇਟ ਆ ਜਿਹੜੀ ਗਵਰਨਮੈਂਟ ਆਪਾਂ ਨੂੰ ਇਸ਼ੂ ਕਰਦੀ ਆ। ਗਵਰਨਮੈਂਟ ਛੋਟੇ ਵਪਾਰਾਂ ਨੂੰ ਤੇ ਬਿਲਕੁਲ ਛੋਟੇ ਵਪਾਰਾਂ ਨੂੰ ਤੇ ਜਿਹੜੇ ਦਰਮਿਆਨੇ ਵਪਾਰ ਨੇ, ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਗਵਰਨਮੈਂਟ ਨੇ ਇਹ ਪੋਰਟਲ ਆਪਣਾ ਚਲਾਇਆ ਹੋਇਆ, ਜਿਹੜਾ ਕਿ ਮਿਨਿਸਟਰੀ ਆਫ MSME ਦੀ ਜਿਹੜੀ ਸਾਈਟ ਹੈਗੀ, ਉਹਦੇ ਉੱਤੇ ਅਵੇਲੇਬਲ। ਹਾਂਜੀ ਦੋਸਤੋ, ਦੂਸਰਾ ਵੀ ਇਹ ਜਿਹੜਾ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਆ, ਇਹਦੇ ਕੀ ਫੀਚਰਸ ਨੇ ਜਾਂ ਕੀ ਵਿਸ਼ੇਸ਼ਤਾਵਾਂ ਨੇ ਇਸ ਦੀਆਂ? ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ ਵੀ ਕੋਈ ਮਤਲਬ ਕਿ ਇਹਦੇ ਵਿੱਚ ਫਿਜ਼ੀਕਲ ਪੇਪਰ ਵਰਕ ਨਹੀਂ ਹੁੰਦਾ। ਇਹ ਜਿਹੜੀ ਪੂਰੀ ਪ੍ਰੋਸੈਸ ਹੈਗੀ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਦੀ, ਇਹ ਪੇਪਰਲੈਸ ਹੈਗੀ। ਇਹਦੇ ਵਿੱਚ ਕੋਈ ਆਪਾਂ ਨੂੰ ਪੇਪਰ ਵਰਕ ਨਹੀਂ ਕਰਨ ਦੀ ਜ਼ਰੂਰਤ। ਇਹ ਪੂਰੀ ਆਨਲਾਈਨ ਡਿਜੀਟਲ ਮਤਲਬ ਕਿ ਆਨਲਾਈਨ ਤੇ ਡਿਜੀਟਲ ਆ ਜਿਹੜਾ ਇਹਦੇ ਵਿੱਚ ਕੰਮ ਕਰਦਾ, ਆਨਲਾਈਨ ਹੀ ਇਹ ਸਰਟੀਫਿਕੇਟ ਆਪਾਂ ਨੂੰ ਬਣਦਾ ਗਾ। ਬਸ ਆਪਾਂ ਨੂੰ ਕੁਝ ਆਪਣੀ ਡਿਟੇਲ ਹੁੰਦੀ ਆ, ਆਧਾਰ ਕਾਰਡ, ਪੈਨ ਕਾਰਡ, ਇਸ ਤਰ੍ਹਾਂ ਦੀ, ਤਾਂ ਉਹ ਦੇਣੀ ਜ਼ਰੂਰੀ ਹੁੰਦੀ ਆ। ਬਾਕੀ ਇਹ ਪੂਰੀ ਆਨਲਾਈਨ ਪ੍ਰੋਸੈਸ ਆ ਜੀ। ਦੂਸਰਾ ਦੋਸਤੋ, ਵਨ ਫਾਰਮ ਫਾਰ ਆਲ, ਮਤਲਬ ਕਿ ਇੱਕ ਫਾਰਮ ਹੀ ਆਪਾਂ ਨੂੰ ਭਰਨਾ ਗਾ ਤੇ ਉਸ ਦੇ ਵਿੱਚ ਪੂਰੀ ਜਾਣਕਾਰੀ ਹੈ ਜਿਹੜੀ ਆਪਾਂ ਨੂੰ ਦੇਣੀ ਹੈਗੀ। ਤਾਂ ਇੱਕ ਫਾਰਮ ਭਰਨ ਦੀ ਲੋੜ ਹੈਗੀ, ਜ਼ਿਆਦਾ ਕੋਈ ਇਹਦੀ ਲੰਮੀ ਪ੍ਰੋਸੈਸ ਹੈ ਨਹੀਂ। ਚਾਹੇ ਆਪਾਂ ਕੋਈ ਸੂਖਮ ਵਪਾਰ ਕਰ ਰਹੇ ਹਾਂ ਜਾਂ ਆਪਾਂ ਕੋਈ ਛੋਟਾ ਜਿਹਾ ਦਰਮਿਆਨਾ ਕਾਰੋਬਾਰ ਸਟਾਰਟ ਕਰ ਰਹੇ ਹਾਂ, ਤਾਂ ਸਭ ਦੇ ਲਈ ਇੱਕੋ ਹੀ ਫਾਰਮ ਆ। ਉਸ ਦੇ ਵਿੱਚ ਜੋ ਜੋ ਡਿਟੇਲ ਉਹ ਮਤਲਬ ਕਿ ਉਸ ਟਾਈਮ ਤੇ ਜਦੋਂ ਆਪਾਂ ਫਾਰਮ ਭਰਾਂਗੇ ਆਨਲਾਈਨ, ਤਾਂ ਜੋ ਜੋ ਡਿਟੇਲ ਉਹਦੇ ਵਿੱਚ ਫਿਲ ਕਰਨੀਆਂ ਨੇ, ਬਸ ਓਨੀ ਮਤਲਬ ਕਿ ਛੋਟੀ ਜਿਹੀ ਇੱਕ ਕਾਰਵਾਈ ਹੈਗੀ। ਇਸ ਤੋਂ ਬਾਅਦ ਆ ਦੋਸਤੋ ਜ਼ੀਰੋ ਰਜਿਸਟ੍ਰੇਸ਼ਨ ਫੀਸ। ਤੇ ਜਦੋਂ ਵੀ ਆਪਾਂ ਆਪਣੇ ਕਿਸੇ ਕਾਰੋਬਾਰ ਨੂੰ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਦੀ ਸਾਈਟ ਦੇ ਉੱਤੇ, ਪੋਰਟਲ ਦੇ ਉੱਤੇ ਜਾ ਕੇ ਆਨਲਾਈਨ ਕਰਦੇ ਆ, ਤਾਂ ਆਪਾਂ ਨੂੰ ਕੋਈ ਇਹਦੇ ਉੱਤੇ ਰਜਿਸਟ੍ਰੇਸ਼ਨ ਫੀਸ ਦੇਣ ਦੀ ਜ਼ਰੂਰਤ ਨਹੀਂ ਆ। ਬਿਲਕੁਲ ਇਹ ਫ੍ਰੀ ਆਫ ਕਾਸਟ ਆ, ਬਿਲਕੁਲ ਫ੍ਰੀ ਆਪਣੇ ਵਾਸਤੇ। ਹਾਂਜੀ ਦੋਸਤੋ, ਇਸ ਤੋਂ ਬਾਅਦ investment base classification। Investment base classification ਮਤਲਬ ਕਿ ਜਿਸ ਹਿਸਾਬ ਦੇ ਨਾਲ ਆਪਾਂ ਕਿਸੇ ਕਾਰੋਬਾਰ ਦੇ ਵਿੱਚ ਪੈਸਾ ਲਾਵਾਂਗੇ, ਉਸੇ ਤਰ੍ਹਾਂ ਹੀ ਇਹ ਆਪਾਂ ਨੂੰ ਉਹ ਕਲਾਸੀਫਿਕੇਸ਼ਨ ਦੇ ਵਿੱਚ, ਉਹ ਸ਼੍ਰੇਣੀ ਦੇ ਵਿੱਚ ਰੱਖੂਗਾ ਵੀ ਆਪਣਾ ਸੂਖਮ ਵਪਾਰ ਆ ਜਾਂ ਆਪਣਾ ਕੋਈ ਛੋਟਾ ਬਿਜ਼ਨਸ ਆ ਜਾਂ ਕੋਈ ਆਪਾਂ ਮਤਲਬ ਕਿ ਦਰਮਿਆਨਾ ਬਿਜ਼ਨਸ ਕਰ ਰਹੇ ਆ, ਜਿਸ ਦੀ ਆਪਾਂ ਤੁਹਾਨੂੰ ਇਨਵੈਸਟਮੈਂਟ ਤੇ ਟਰਨਓਵਰ ਦੀ ਜਿਹੜੀ ਜਾਣਕਾਰੀ ਆ, ਉਹ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇ ਚੁੱਕੇ ਆ ਵੀ ਮਾਈਕਰੋ ਦੇ ਵਿੱਚ ਕਿੰਨੀ ਟਰਨਓਵਰ ਚ ਹੋਣੀ ਚਾਹੀਦੀ ਹੈ ਤੇ ਕਿੰਨੀ ਆਪਣੀ ਇਨਵੈਸਟਮੈਂਟ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਸਮਾਲ ਬਿਜ਼ਨਸ, ਸਮਾਲ ਐਂਟਰਪ੍ਰਾਈਜ਼ਸ ਤੇ ਮੀਡੀਅਮ ਐਂਟਰਪ੍ਰਾਈਜ਼ਸ, ਸਭ ਦੀ ਆਪਾਂ ਜਾਣਕਾਰੀ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੇ ਚੁੱਕੇ ਹਾਂ। ਜੇਕਰ ਤੁਸੀਂ ਆਪਣੀ ਉਹ ਵੀਡੀਓ ਨਹੀਂ ਦੇਖੀ, ਤਾਂ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਉਸ ਦਾ ਆਪਾਂ ਲਿੰਕ ਦੇ ਦੇਵਾਂਗੇ, ਉੱਥੋਂ ਜਾ ਕੇ ਆਪਣੀ ਉਹ ਵੀਡੀਓ ਦੇਖ ਸਕਦੇ ਹੋ। ਤਾਂ ਤੁਹਾਨੂੰ MSME ਦੇ ਬਾਰੇ ਵਿੱਚ ਪੂਰੀ ਜਾਣਕਾਰੀ ਪਤਾ ਚੱਲ ਜਾਊਗੀ। ਆਪਾਂ MSME ਦੇ ਬਾਰੇ ਵਿੱਚ ਉਹ ਵੀਡੀਓ ਦੇ ਵਿੱਚ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ ਹੋਈ ਹੈ। ਹਾਂਜੀ ਦੋਸਤੋ, ਉਸ ਤੋਂ ਬਾਅਦ ਆ ਵੀ ਡਾਇਨਾਮਿਕ ਐਂਡ ਅਪਡੇਟ ਡਾਟਾਬੇਸ। ਇਹਦੇ ਵਿੱਚ ਮਤਲਬ ਕਿ ਪੂਰਾ ਜਿਹੜਾ ਡਾਟਾਬੇਸ ਆ, ਉਹ ਅਪ ਟੂ ਡੇਟ ਮਿਲਦਾ ਗਾ। ਜੇਕਰ ਕੋਈ ਆਪਾਂ ਨੂੰ ਨੌਲੇਜ ਚਾਹੀਦੀ ਆ ਕਿਸੇ ਡਾਟਾਬੇਸ ਦੇ ਰਿਗਾਰਡਿੰਗ, ਤਾਂ ਉਹ ਵੀ ਅਪ ਟੂ ਡੇਟ ਆਪਾਂ ਨੂੰ ਉਦਮ ਰਜਿਸਟ੍ਰੇਸ਼ਨ ਪੋਰਟਲ ਦੇ ਉੱਤੇ ਅਵੇਲੇਬਲ ਮਿਲਦੀ ਹੈ।
ਹਾਂਜੀ ਦੋਸਤੋ, ਇਸ ਤੋਂ ਬਾਅਦ ਆ ਵੀ ਦਿਸ਼ਾ ਨਿਰਦੇਸ਼ ਜਾਂ ਇਹਦੇ ਵਿੱਚ ਗਾਈਡਲਾਈਨਸ ਕੀ ਕੀ ਨੇ, ਕੀ ਕੀ ਦਿਸ਼ਾ ਨਿਰਦੇਸ਼ ਨੇ ਜੇਕਰ ਆਪਾਂ ਉਦਮ ਰਜਿਸਟ੍ਰੇਸ਼ਨ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਦੋਸਤੋ, ਆਨਲਾਈਨ ਪ੍ਰੋਸੈਸ ਹੈਗੀ ਜਿਹੜੀ ਇਹ ਉਦਮ ਰਜਿਸਟ੍ਰੇਸ਼ਨ ਪੋਰਟਲ ਦੇ ਉੱਤੇ ਹੁੰਦੀ ਆ, ਬਿਲਕੁਲ ਆਨਲਾਈਨ ਹੈ। ਇਹਦੇ ਵਿੱਚ ਆਪਾਂ ਨੂੰ ਕੋਈ ਪੇਪਰ ਵਰਕ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਨਹੀਂ। ਦੂਸਰਾ, ਸਫਲ ਰਜਿਸਟ੍ਰੇਸ਼ਨ ਤੋਂ ਬਾਅਦ ਆਪਾਂ ਨੂੰ ਇੱਕ ਪਹਿਚਾਨ ਨੰਬਰ 16 ਅੰਕਾਂ ਦਾ ਮਿਲ ਜਾਂਦਾ ਗਾ ਤੇ ਇੱਕ ਆਪਾਂ ਨੂੰ ਈ ਸਰਟੀਫਿਕੇਟ ਮਿਲ ਜਾਂਦਾ। ਜਿਹੜਾ ਪਹਿਚਾਨ ਨੰਬਰ ਆ, ਉਹਨੂੰ ਆਪਾਂ ਉਦਮ ਰਜਿਸਟ੍ਰੇਸ਼ਨ ਨੰਬਰ ਬੋਲਦੇ ਆ ਤੇ ਜਿਹੜਾ ਸਰਟੀਫਿਕੇਟ ਆ, ਉਹਨੂੰ ਆਪਾਂ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਕਹਿੰਦੇ ਆ। ਤਾਂ ਜਦੋਂ ਆਪਾਂ ਸਫਲਤਾਪੂਰਵਕ ਪੂਰੀ ਆਪਣਾ ਮਤਲਬ ਕਿ ਫਾਰਮ ਫਿਲ ਕਰ ਲਵਾਂਗੇ, ਜਦੋਂ ਉਹ ਸਕਸੈਸਫੁਲ ਸਬਮਿਟ ਹੋ ਗਿਆ, ਤਾਂ ਆਪਾਂ ਨੂੰ ਇੱਕ ਉਦਮ ਰਜਿਸਟ੍ਰੇਸ਼ਨ ਨੰਬਰ ਪ੍ਰੋਵਾਈਡ ਹੋ ਜਾਊਗਾ ਤੇ ਇੱਕ ਸਰਟੀਫਿਕੇਟ ਵੀ, ਈ ਸਰਟੀਫਿਕੇਟ ਜਿਹੜਾ ਆਪਾਂ ਨੂੰ ਆਨਲਾਈਨ ਹੀ ਪ੍ਰੋਵਾਈਡ ਹੋਊਗਾ। ਤੇ ਉਹ ਸਰਟੀਫਿਕੇਟ ਜਦੋਂ ਆਪਾਂ ਨੂੰ ਮਿਲ ਜਾਊਗਾ ਤਾਂ ਆਪਾਂ ਇੱਕ ਰਜਿਸਟਰਡ ਹੋ ਜਾਵਾਂਗੇ, ਇੱਕ ਫਰਮ ਦੇ ਤੌਰ ਤੇ ਜਾਂ ਕਿਸੇ ਵੀ ਆਪਣੇ ਨਾਮ ਦੇ ਉੱਤੇ ਇੱਕ ਰਜਿਸਟਰਡ ਹੋ ਜਾਵਾਂਗੇ। ਇਸ ਤੋਂ ਬਾਅਦ ਆ ਦੋਸਤੋ, ਜਿਹੜਾ MSME ਆ, ਇਹਦੇ ਵਿੱਚ ਕੁਆਲਿਟੀ ਫਾਰ MSME registration, ਮਤਲਬ ਕਿ ਆਪਾਂ ਨੂੰ MSME ਦੇ ਵਿੱਚ ਆਪਾਂ ਨੂੰ ਕੁਆਲਿਟੀ ਮਿਲ ਜੂ ਵੀ ਆਪਾਂ ਮਾਈਕਰੋ ਦੇ ਵਿੱਚ ਆ ਰਹੇ ਆ, ਸਮਾਲ ਦੇ ਵਿੱਚ ਆ ਰਹੇ ਆ ਜਾਂ ਮੀਡੀਅਮ ਇੰਟਰਪ੍ਰਾਈਜ਼ ਦੇ ਵਿੱਚ ਆ ਰਹੇ ਆ। ਜਦੋਂ ਆਪਾਂ ਇਹ ਰਜਿਸਟ੍ਰੇਸ਼ਨ ਪੂਰੀ ਕਰ ਲਾਂਗੇ ਤਾਂ ਆਪਾਂ ਨੂੰ ਖੁਦ ਹੀ ਪਤਾ ਚੱਲ ਜਾਊਗਾ। ਉਹ ਆਪਣੀ ਇਨਵੈਸਟਮੈਂਟ ਤੇ ਟਰਨ ਓਵਰ ਦੇ ਉੱਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੇ ਐਂਟਰਪ੍ਰਾਈਜ਼ਸ ਵਿੱਚ ਜਾਂ ਕਿਹੜੀ ਸ਼੍ਰੇਣੀ ਦੇ ਵਿੱਚ ਆ ਰਹੇ ਹਾਂ। ਇਸ ਤੋਂ ਬਾਅਦ ਆ ਦੋਸਤੋ, ਤੁਹਾਨੂੰ ਦੱਸਦੇ ਆਂ ਵੀ ਇਹ ਉਦਮ ਰਜਿਸਟ੍ਰੇਸ਼ਨ ਆ ਜਿਹੜਾ, ਇਹਦੇ ਕੀ ਕੀ ਬੈਨੀਫਿਟ ਨੇ। ਆਪਾਂ ਕਾਰੋਬਾਰ ਤਾਂ ਵੈਸੇ ਵੀ ਕਰ ਸਕਦੇ ਆ, ਪਰ ਜੇਕਰ ਆਪਾਂ ਆਪਣੇ ਕਾਰੋਬਾਰ ਨੂੰ ਰਜਿਸਟਰ ਕਰਾਉਣੇ ਆ ਗਵਰਨਮੈਂਟ ਦੇ ਵਿੱਚ, ਉਦਮ ਰਜਿਸਟ੍ਰੇਸ਼ਨ ਦੇ ਵਿੱਚ, ਤਾਂ ਉਸ ਦੇ ਆਪਾਂ ਨੂੰ ਕੀ ਕੀ ਲਾਭ ਮਿਲਦੇ ਆ, ਜਿਹੜੇ ਕਿ ਆਪਾਂ ਜੇਕਰ ਆਪਣੇ ਕਾਰੋਬਾਰ ਨੂੰ ਰਜਿਸਟਰ ਨਾ ਕਰਵਾਈਏ ਤਾਂ ਆਪਾਂ ਉਹਨਾਂ ਤੋਂ ਵਾਂਝੇ ਰਹਿ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਤਾਂ ਦੋਸਤੋ ਵੀ ਘੱਟ ਵਿਆਜ ਦਰਾਂ ਤੇ ਲੋਨ ਪ੍ਰਾਪਤ ਕਰ ਸਕਦੇ ਹਾਂ ਆਪਾਂ। ਬਹੁਤ ਸਾਰੀਆਂ ਬੈਂਕਾਂ ਨੇ, ਕਿਉਂਕਿ ਜਦੋਂ ਆਪਾਂ MSME ਦੇ ਵਿੱਚ ਆਪਣੀ ਰਜਿਸਟ੍ਰੇਸ਼ਨ ਕਰਾਉਣੇ ਆ ਜਾਂ ਉਦਮ ਰਜਿਸਟ੍ਰੇਸ਼ਨ ਕਰਾਉਣੇ ਆ, ਤਾਂ ਆਪਣੇ ਜਿਹੜੇ ਲੋਨ ਦੀ ਗਾਰੰਟੀ ਆ, ਉਹ ਗਵਰਨਮੈਂਟ ਲੈਂਦੀ ਆ। ਗਵਰਨਮੈਂਟ ਕਹਿੰਦੀ ਆ, ਤੁਸੀਂ ਆਪਣਾ ਕਾਰੋਬਾਰ ਕਰੋ, ਤੁਹਾਨੂੰ ਜਿੰਨਾ ਲੋਨ ਚਾਹੀਦਾ ਬੈਂਕ ਦਊਗੀ, ਤੇ ਉਹ ਲੋਨ ਦੀ ਗਾਰੰਟੀ ਆਪਣੇ ਦੀ ਗਵਰਨਮੈਂਟ ਲੈਂਦੀ ਆ। ਪਰ ਉਹ ਲੈਂਦੀ ਕਦੋਂ ਆ? ਜਦੋਂ ਆਪਾਂ ਉਦਮ ਰਜਿਸਟ੍ਰੇਸ਼ਨ ਕਰਾਉਣ ਤੋਂ ਬਾਅਦ ਕੋਈ ਕਾਰੋਬਾਰ ਸਟਾਰਟ ਕਰਦੇ ਆ। ਉਹ ਸਰਟੀਫਿਕੇਟ ਆਪਣੇ ਕੋਲੇ ਹੋਣਾ ਚਾਹੀਦਾ। ਉਹ ਸਰਟੀਫਿਕੇਟ ਆਪਾਂ ਜਾ ਕੇ ਬੈਂਕ ਦੇ ਵਿੱਚ ਦਿਖਾਵਾਂਗੇ ਤਾਂ ਬੈਂਕ ਆਪਾਂ ਨੂੰ ਖੁਸ਼ੀ-ਖੁਸ਼ੀ ਲੋਨ ਦੇਣ ਲਈ ਰਾਜੀ ਹੋ ਜਾਊਗੀ, ਕਿਉਂਕਿ ਆਪਣੇ ਲੋਨ ਦੀ ਗਾਰੰਟੀ ਗਵਰਨਮੈਂਟ ਖੁਦ ਲੈ ਰਹੀ ਹੈ। ਤਾਂ ਇਹ ਸਭ ਤੋਂ ਵੱਡਾ ਫਾਇਦਾ ਗਾ। ਤੇ ਇਸ ਵਿੱਚ ਬੈਂਕਾਂ ਆਪਾਂ ਨੂੰ, ਜੇਕਰ ਆਪਾਂ ਕੋਈ ਛੋਟਾ ਕਾਰੋਬਾਰ, ਮਾਈਕਰੋ ਕਾਰੋਬਾਰ ਸਟਾਰਟ ਕਰਨਾ ਚਾਹੁੰਦੇ ਆ, ਤਾਂ 1 ਕਰੋੜ ਰੁਪਏ ਤੱਕ ਲੋਨ ਆਪਾਂ ਨੂੰ ਮਿਲ ਜਾਂਦਾ। ਤੇ ਉਹ ਲੋਨ ਦੇ ਜਿਹੜੇ ਵਿਆਜ ਦੀ ਦਰ ਆ, ਉਹ ਵੀ ਜਿਹੜੇ ਆਮ ਆਪਾਂ ਲੋਨ ਲੈਂਦੇ ਆ, ਉਹਨਾਂ ਤੋਂ ਬਹੁਤ ਘੱਟ ਹੁੰਦੀ ਆ।
ਮਤਲਬ ਕਿ ਗਵਰਨਮੈਂਟ MSME ਨੂੰ ਪ੍ਰਮੋਟ ਕਰਨ ਵਾਸਤੇ ਉਹ ਵਿਆਜ ਦੇ ਵਿੱਚ ਆਪਾਂ ਨੂੰ ਰਿਆਇਤ ਦਿੰਦੀ ਆ ਤੇ ਆਪਣਾ ਜਿਹੜਾ ਲੋਨ ਆਗਾ, ਉਹ ਆਪਾਂ ਲੰਮੇ ਸਮੇਂ ਤੱਕ ਚਲਾ ਸਕਦੇ ਆ ਤੇ ਕਿੰਨੀਆਂ ਵੀ ਮਤਲਬ ਕਿ ਸਬਸਿਡੀ ਵਗੈਰਾ ਜੇ ਕੋਈ ਵਿਆਜ ਦੇ ਵਿੱਚ ਹੋਰ ਆਉਂਦੀ ਆ, ਤਾਂ ਉਹ ਵੀ ਆਪਾਂ ਉਹਦਾ ਫਾਇਦਾ ਲੈ ਸਕਦੇ ਆ। ਤਾਂ ਇਹ ਸਭ ਤੋਂ ਵੱਡਾ ਫਾਇਦਾ ਹੈਗਾ MSME ਦਾ ਤੇ ਆਪਣੇ ਕੋਲੇ ਉਦਮ ਰਜਿਸਟ੍ਰੇਸ਼ਨ ਸਰਟੀਫਿਕੇਟ ਜੇਕਰ ਹੈ। ਉਸ ਤੋਂ ਬਾਅਦ ਦੋਸਤੋ, ਸਰਕਾਰੀ ਯੋਜਨਾਵਾਂ ਤੱਕ ਬਿਹਤਰ ਪਹੁੰਚ। ਤਾਂ ਦੋਸਤੋ, ਗਵਰਨਮੈਂਟ ਦੀਆਂ ਜਿੰਨੀਆਂ ਵੀ ਸਰਕਾਰੀ ਯੋਜਨਾਵਾਂ ਨੇ, ਜੇਕਰ ਆਪਾਂ ਉਦਮ ਰਜਿਸਟ੍ਰੇਸ਼ਨ ਦੇ ਵਿੱਚ ਥਰੂ ਕਾਰੋਬਾਰ ਕਰ ਰਹੇ ਹਾਂ, ਤਾਂ ਉਹਨਾਂ ਦਾ ਆਪਾਂ ਪੂਰਾ ਪੂਰਾ ਲਾਭ ਲੈ ਸਕਦੇ ਹਾਂ ਤੇ ਉਹਨਾਂ ਤੱਕ ਆਪਣੀ ਪਹੁੰਚ ਆਸਾਨ ਹੋ ਜਾਊਗੀ। ਜਿਵੇਂ ਕਿ ਗਵਰਨਮੈਂਟ ਦੀ ਪਬਲਿਕ ਪ੍ਰੋਕਿਉਰਮੈਂਟ ਪਾਲਿਸੀ ਆ ਜਾਂ ਕੈਪੀਟਲ ਗਾਰੰਟੀ ਸਕੀਮ ਆ ਗਈ ਜਾਂ ਫਿਰ credit link capital subsidy scheme ਆ, ਤਾਂ ਇਹ ਸਕੀਮਾਂ ਦਾ ਆਪਾਂ ਫਾਇਦਾ ਲੈ ਸਕਦੇ ਹਾਂ ਜੇਕਰ ਆਪਾਂ ਉਦਮ ਰਜਿਸਟ੍ਰੇਸ਼ਨ ਕਰਵਾਇਆ ਹੋਇਆਗਾ। ਤਾਂ ਗਵਰਨਮੈਂਟ ਦੀਆਂ ਜਿੰਨੀਆਂ ਵੀ ਸਕੀਮਾਂ ਨੇ MSME ਨੂੰ ਪ੍ਰਮੋਟ ਕਰਨ ਵਾਸਤੇ, ਉਹਨਾਂ ਦਾ ਆਪਾਂ ਸਾਰੀਆਂ ਦਾ ਫਾਇਦਾ ਲੈ ਸਕਦੇ ਹਾਂ। ਇਸ ਤੋਂ ਬਾਅਦ ਆ ਦੋਸਤੋ, ਲਾਗਤ ਘਟਾਉਣਾ ਜਾਂ ਕਾਸਟ ਰਿਡਕਸ਼ਨ। ਲਾਗਤ ਘਟਾਉਣਾ ਮਤਲਬ ਕਿ ਆਪਾਂ ਜੇਕਰ ਕੋਈ ਬਿਜ਼ਨਸ ਕਰ ਰਹੇ ਹਾਂ ਤੇ ਉਹ ਆਪਾਂ ਬਿਜ਼ਨਸ ਨੂੰ ਰਜਿਸਟ੍ਰੇਸ਼ਨ ਕਰਵਾਇਆ ਹੋਇਆਗਾ ਉਦਮ ਰਜਿਸਟ੍ਰੇਸ਼ਨ ਦੇ ਥਰੂ, ਤਾਂ ਦੋਸਤੋ ਸਹੀ ਜੇਕਰ ਆਪਾਂ ਕਿਸੇ ਆਪਣਾ ਕੋਈ ਯੂਨੀਕ ਪ੍ਰੋਡਕਟ ਆ, ਕੋਈ ਆਪਣੀ ਟੈਕਨੋਲੋਜੀ ਆ, ਜਿਸ ਦਾ ਆਪਾਂ ਪੇਟੈਂਟ ਕਾਪੀਰਾਈਟ ਲੈਣਾ ਚਾਹੁੰਦੇ ਆ, ਤਾਂ ਉਸ ਦੇ ਵਿੱਚ ਵੀ ਬਹੁਤ ਆਸਾਨੀ ਦੇ ਨਾਲ ਪਹੁੰਚ ਹੋ ਜਾਂਦੀ ਹੈ ਜੇਕਰ ਆਪਾਂ ਉਦਮ ਰਜਿਸਟ੍ਰੇਸ਼ਨ ਕਰਵਾਇਆ ਹੋਇਆ। ਇਸ ਤੋਂ ਬਾਅਦ ਦੋਸਤੋ, ਜਿਵੇਂ ਕਿ ਬਹੁਤ ਸਾਰੀਆਂ ਰਾਜ ਸਰਕਾਰਾਂ, ਬਹੁਤ ਸਾਰੀਆਂ ਜਾਂ ਕੇਂਦਰ ਸਰਕਾਰਾਂ ਨੇ ਸਪੈਸ਼ਲ ਜਿਹੜੇ ਆਪਣੇ ਬਿਜਲੀ ਦੇ ਬਿੱਲ ਨੇ, ਉਹਨਾਂ ਦੇ ਉੱਤੇ ਸਬਸਿਡੀ ਦਿੱਤੀ ਹੋਈ ਹੈ। ਜੇਕਰ ਕੋਈ MSME ਦੇ ਥਰੂ ਕਾਰੋਬਾਰ ਕਰ ਰਿਹਾ ਤਾਂ ਗਵਰਨਮੈਂਟ ਉਹਨੂੰ ਸਪੈਸ਼ਲ ਕੰਸੈਸ਼ਨ ਦਿੰਦੀ ਹੈ, ਮਤਲਬ ਕਿ ਮੁਆਵਜ਼ਾ ਦਿੰਦੀ ਹੈ ਜਾਂ ਫਿਰ ਬਿਜਲੀ ਦਰਾਂ ਦੇ ਵਿੱਚ, ਰੇਟਾਂ ਦੇ ਵਿੱਚ ਆਪਾਂ ਨੂੰ ਮਤਲਬ ਕਿ ਕੁਝ ਨਾ ਕੁਝ ਰਿਆਇਤ ਜ਼ਰੂਰ ਦਿੱਤੀ ਜਾਂਦੀ ਆ, ਤਾਂ ਜੋ MSME ਨੂੰ ਪ੍ਰਮੋਟ ਕੀਤਾ ਜਾ ਸਕੇ, ਤਾਂ ਉਸ ਦਾ ਵੀ ਆਪਾਂ ਫਾਇਦਾ ਲੈ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ, MAT credit extension, ਮਤਲਬ ਕਿ ਜਿਹੜਾ ਮਿਨੀਮਮ ਅਲਟਰਨੇਟਿਵ ਟੈਕਸ ਆ, ਉਹਦੇ ਵਿੱਚ ਵੀ ਆਪਾਂ ਨੂੰ ਐਕਸਟੈਂਸ਼ਨ ਮਿਲ ਜਾਂਦੀ ਹੈ ਜੇਕਰ ਆਪਾਂ MSME ਦੇ ਥਰੂ, ਉਦਮ ਰਜਿਸਟ੍ਰੇਸ਼ਨ ਦੇ ਥਰੂ ਕਾਰੋਬਾਰ ਕਰ ਰਹੇ ਹਾਂ। ਤਾਂ ਇਸ ਵਿੱਚ ਕੀ ਹੁੰਦਾ, 10 ਸਾਲਾਂ ਤੱਕ ਦਾ ਆਪਾਂ ਨੂੰ ਜਿਹੜਾ ਕ੍ਰੈਡਿਟ ਐਕਸਟੈਂਸ਼ਨ ਆ ਟੈਕਸ ਦੇ ਵਿੱਚ ਉਹ ਮਿਲਦੀ ਹੈਗੀ ਤੇ ਜੇਕਰ ਆਪਾਂ ਉਸ ਨੂੰ ਐਕਸਟੈਂਸ਼ਨ ਹੋਰ ਕਰਨਾ ਚਾਹੁੰਦੇ ਆ, ਵਧਾਉਣਾ ਚਾਹੁੰਦੇ ਆ, ਤਾਂ ਆਪਾਂ ਉਹਨੂੰ 15 ਸਾਲਾਂ ਤੱਕ ਵਧਾ ਸਕਦੇ ਆ ਤੇ ਕ੍ਰੈਡਿਟ ਨੂੰ ਆਪਣੇ ਨੂੰ ਅੱਗੇ ਵਧਾ ਸਕਦੇ ਆ, ਜਿਸ ਦੇ ਨਾਲ ਆਪਣੇ ਬਿਜ਼ਨਸ ਦੇ ਵਿੱਚ ਆਪਾਂ ਨੂੰ ਫਾਇਦਾ ਮਿਲੂਗਾ ਤੇ ਆਪਾਂ ਨੂੰ ਜਿਹੜੀ ਕ੍ਰੈਡਿਟ ਲਿਮਟ ਆ ਉਹ ਅੱਗੇ ਜਾ ਕੇ ਦੇਣੀ ਪਊਗੀ।
ਇਸ ਤੋਂ ਬਾਅਦ ਆ ਦੋਸਤੋ, ਇੱਕ ਵਾਰੀ ਦੇ ਵਿੱਚ ਨਿਪਟਾਰਾ ਯੋਜਨਾ, ਮਤਲਬ ਕਿ ਵਨ ਟਾਈਮ ਸੈਟਲਮੈਂਟ। ਇਹਦੇ ਵਿੱਚ ਕੀ ਹੁੰਦਾ ਵੀ ਮੰਨ ਲਓ ਜੇਕਰ ਆਪਾਂ MSME ਦੇ ਥਰੂ ਕੋਈ ਕਾਰੋਬਾਰ ਕਰ ਰਹੇ ਹਾਂ ਤੇ ਕਿਸੇ ਕਾਰਨ ਕਰਕੇ ਆਪਣੇ ਉਹ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਂਦਾ ਜਾਂ ਉਹ ਕਾਰੋਬਾਰ ਆਪਣਾ ਸਹੀ ਤਰੀਕੇ ਨਾਲ ਨਹੀਂ ਚੱਲਦਾ, ਤਾਂ ਉਸ ਮਾਮਲੇ ਦੇ ਵਿੱਚ ਵੀ ਗਵਰਨਮੈਂਟ ਆਪਣੀ ਪੂਰੀ ਪੂਰੀ ਹੈਲਪ ਕਰਦੀ ਹੈ। ਜੇਕਰ ਆਪਣੇ ਉੱਤੇ ਕੋਈ ਕਰਜ਼ਾ ਗਾ, ਤਾਂ ਉਹ ਕਰਜ਼ੇ ਨੂੰ ਸੈਟਲਮੈਂਟ ਕਰਨ ਦੇ ਲਈ ਜਾਂ ਫਿਰ ਆਪਣੇ ਬਿਜ਼ਨਸ ਨੂੰ ਦੁਬਾਰਾ ਪ੍ਰਮੋਟ ਕਰਨ ਦੇ ਲਈ ਕੋਈ ਆਪਾਂ ਨੂੰ ਫਾਈਨੈਂਸ਼ੀਅਲ ਬੈਨੀਫਿਟ ਜਾਂ ਇਸ ਤਰ੍ਹਾਂ ਦਾ ਕੋਈ ਵੀ ਗਵਰਨਮੈਂਟ ਆਪਾਂ ਨੂੰ ਬੈਨੀਫਿਟ ਦੇਣ ਦੇ ਵਿੱਚ ਪਹਿਲ ਕਦਮੀ ਕਰੂਗੀ, ਆਪਾਂ ਨੂੰ ਪਹਿਲ ਦਿੱਤੀ ਜਾਊਗੀ, ਤਾਂ ਜੋ ਆਪਾਂ ਆਪਣੇ ਬਿਜ਼ਨਸ ਨੂੰ ਦੁਬਾਰਾ ਪ੍ਰਮੋਟ ਕਰ ਸਕੀਏ ਜਾਂ ਆਪਣੇ ਬਿਜ਼ਨਸ ਨੂੰ ਦੁਬਾਰਾ ਮਤਲਬ ਕਿ ਰੀਸਟਾਰਟ ਕਰ ਸਕੀਏ। ਤਾਂ ਇਸ ਤਰ੍ਹਾਂ ਦੀਆਂ ਸਕੀਮਾਂ ਵੀ ਗਵਰਨਮੈਂਟ ਆਪਾਂ ਨੂੰ ਮਤਲਬ ਕਿ ਜਿਹੜਾ ਇੱਕ ਵਾਰੀ ਨਿਪਟਾਰਾ ਯੋਜਨਾ ਦੇ ਤਹਿਤ ਦੇ ਸਕਦੀ ਆ ਤੇ ਕ੍ਰੈਡਿਟ ਗਾਰੰਟੀ ਸਕੀਮ ਦੇ ਅੰਦਰ ਆਪਾਂ ਨੂੰ ਮਾਫੀ ਵੀ ਦੇ ਸਕਦੀ ਹੈ, ਆਪਣੇ ਕਰਜ਼ਿਆਂ ਦੇ ਵਿੱਚ ਵੀ ਮਾਫੀ ਦੇ ਸਕਦੀ ਹੈ। ਤਾਂ ਇਹ ਚੀਜ਼ ਦਾ ਆਪਾਂ ਵੀ ਬੈਨੀਫਿਟ ਲੈ ਸਕਦੇ ਹਾਂ। ਇਸ ਤੋਂ ਬਾਅਦ ਦੋਸਤੋ, ਸਰਕਾਰੀ ਟੈਂਡਰ ਆ ਜਿਹੜੇ, ਉਹਨਾਂ ਨੂੰ ਆਪਾਂ ਆਸਾਨੀ ਦੇ ਨਾਲ ਪ੍ਰਾਪਤ ਕਰ ਸਕਦੇ ਹਾਂ। ਜੇਕਰ ਆਪਣੇ ਕੋਲੇ ਉਦਮ ਰਜਿਸਟ੍ਰੇਸ਼ਨ ਹੈ, ਉਹਦੇ ਥਰੂ ਆਪਾਂ ਕੋਈ ਕਾਰੋਬਾਰ ਕਰ ਰਹੇ ਹਾਂ, ਤਾਂ ਜਿੰਨੇ ਵੀ ਸਟੇਟ ਗਵਰਨਮੈਂਟ ਦੇ, ਸੈਂਟਰ ਗਵਰਨਮੈਂਟ ਦੇ ਸਰਕਾਰੀ ਟੈਂਡਰ ਨੇ, ਤਾਂ ਉਹ ਆਪਾਂ ਆਸਾਨੀ ਦੇ ਨਾਲ ਲੈ ਸਕਦੇ ਹਾਂ, ਕਿਉਂਕਿ ਉਹਨਾਂ ਦੇ ਵਿੱਚ MSME ਨੂੰ ਗਵਰਨਮੈਂਟ ਨੇ ਪ੍ਰਾਇਓਰਟੀ ਦਿੱਤੀ ਹੋਈ ਆ, ਮਤਲਬ ਕਿ ਪਹਿਲ ਜਾਂ ਤਰਜੀਹ ਦਿੱਤੀ ਹੋਈ ਆ ਵੀ ਤੁਸੀਂ ਸਾਡੇ ਟੈਂਡਰਾਂ ਦੇ ਵਿੱਚ ਅਪਲਾਈ ਕਰੋ, ਤੁਹਾਨੂੰ ਪਹਿਲ ਦੇ ਆਧਾਰ ਤੇ ਟੈਂਡਰ ਮਿਲਣਗੇ। ਤਾਂ ਜੇਕਰ ਕਿਸੇ ਦਾ ਕੋਈ ਅਜਿਹਾ ਬਿਜ਼ਨਸ ਆ ਜਾਂ ਅਜਿਹੇ ਕੋਈ ਆਪਾਂ ਪ੍ਰੋਡਕਟ ਬਣਾਉਣੇ ਆ, ਅਜਿਹੀਆਂ ਕੋਈ ਵਸਤੂਆਂ ਬਣਾਉਣੇ ਆ ਜਿਹੜੀਆਂ ਗਵਰਨਮੈਂਟ ਆਫਿਸਾਂ ਦੇ ਵਿੱਚ ਜਾਂਦੀਆਂ ਨੇ, ਤਾਂ ਉਹਨਾਂ ਦੇ ਉੱਤੇ ਆਪਾਂ ਨੂੰ ਬਹੁਤ ਜਲਦੀ ਆਪਾਂ ਮਤਲਬ ਕਿ ਟੈਂਡਰ ਪ੍ਰਾਪਤ ਕਰ ਸਕਦੇ ਆ। ਤੇ ਆਪਾਂ ਜਿਵੇਂ ਜੈਮ ਆਗਾ ਦੋਸਤੋ, GEM, government ਈ ਮਾਰਕੀਟਿੰਗ ਜਾਂ ਫਿਰ ਈ ਪ੍ਰੋਕਿਉਰਮੈਂਟ, ਜਿਹਦੇ ਥਰੂ ਗਵਰਨਮੈਂਟ ਦੇ ਜਿੰਨੇ ਵੀ ਸਰਕਾਰੀ ਕੰਮਕਾਜ ਨੇ, ਉਹਨਾਂ ਦੇ ਵਿੱਚ ਪ੍ਰੋਕਿਉਰਮੈਂਟ ਹੁੰਦੀ ਆ, ਉਹ ਚੀਜ਼ਾਂ ਖਰੀਦਦੇ ਨੇ, ਤਾਂ ਉਹਨਾਂ ਦੇ ਵਿੱਚ ਵੀ ਆਪਾਂ ਨੂੰ ਪਹਿਲ ਮਿਲਦੀ ਆ। ਆਪਾਂ ਰਜਿਸਟ੍ਰੇਸ਼ਨ ਕਰਕੇ ਗਵਰਨਮੈਂਟ ਦੇ ਸਰਕਾਰੀ ਦਫ਼ਤਰਾਂ ਨੂੰ ਕੋਈ ਵੀ ਉਹਨਾਂ ਨੂੰ ਸਮਾਨ ਦੀ ਜ਼ਰੂਰਤ ਆ, ਤਾਂ ਉਹ ਆਪਣੇ ਕਾਰੋਬਾਰ ਦੇ ਹਿਸਾਬ ਦੇ ਨਾਲ ਆਪਾਂ ਦੇ ਸਕਦੇ ਹਾਂ। ਤਾਂ ਦੋਸਤੋ, ਇਹ ਜਿਹੜਾ ਉਦਮ ਰਜਿਸਟ੍ਰੇਸ਼ਨ ਹੈ, ਇਹਦੇ ਇੰਨੇ ਸਾਰੇ ਫਾਇਦੇ ਨੇ। ਜੇਕਰ ਕਿਸੇ ਨੇ ਕੋਈ ਕਾਰੋਬਾਰ ਕਰਨਾ, ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਇਸ ਨੂੰ ਉਦਮ ਰਜਿਸਟ੍ਰੇਸ਼ਨ ਦੇ ਥਰੂ ਹੀ ਕਰੋ, ਕਿਉਂਕਿ ਤਾਂ ਜੋ ਤੁਹਾਨੂੰ ਫਾਇਦਾ ਮਿਲ ਸਕੇ ਤੇ ਇੱਕ ਲੋਨ ਵੀ ਤੁਹਾਨੂੰ ਕਦੋਂ ਵੀ ਜ਼ਰੂਰਤ ਪੈ ਸਕਦੀ ਹੈ, ਤਾਂ ਲੋਨ ਤੁਹਾਨੂੰ ਬਿਨਾਂ ਗਾਰੰਟੀ ਦੇ ਦਿੱਤਾ ਜਾਊਗਾ, ਗਵਰਨਮੈਂਟ ਦੀ ਗਾਰੰਟੀ ਦੇ ਉੱਤੇ। ਤਾਂ ਦੋਸਤੋ, ਉਦਮ ਰਜਿਸਟ੍ਰੇਸ਼ਨ ਕਰਨ ਵਾਸਤੇ ਕੀ ਕੀ ਡਾਕੂਮੈਂਟ ਦੀ ਜ਼ਰੂਰਤ ਆ, ਉਹ ਆਪਾਂ ਤੁਹਾਨੂੰ ਦੱਸਦੇ ਆਂ ਵੀ ਇੱਕ ਤਾਂ ਤੁਹਾਡੇ ਕੋਲੇ ਜਿਹੜੀ ਵੀ ਤੁਸੀਂ ਫਰਮ ਆ ਜਾਂ ਐਂਟਰਪ੍ਰੋਅਰ ਆ, ਉਹਦਾ ਪੈਨ ਕਾਰਡ ਹੋਣਾ ਚਾਹੀਦਾ। ਤੁਹਾਡਾ ਇੰਡੀਵਿਜੂਅਲ ਦਾ ਵੀ ਹੋ ਸਕਦਾ, ਕੋਈ ਕੋਈ ਗਰੁੱਪ ਆਫ ਕੰਪਨੀ ਚਲਾ ਰਹੇ ਹੋ, ਦੋ ਚਾਰ ਬੰਦਿਆਂ ਦੀ ਐਂਟਰਪ੍ਰੋਅਰ ਆ, ਤਾਂ ਉਸ ਵਿੱਚ ਵੀ ਮਤਲਬ ਕਿ ਤੁਹਾਡੇ ਇੱਕ ਪੈਨ ਕਾਰਡ ਦੀ ਜ਼ਰੂਰਤ ਆ, ਇੱਕ ਆਧਾਰ ਕਾਰਡ ਹੋਣਾ ਚਾਹੀਦਾ, ਇੱਕ ਤੁਹਾਡਾ ਬੈਂਕ ਦੇ ਵਿੱਚ ਖਾਤਾ ਹੋਣਾ ਚਾਹੀਦਾ, ਜੇਕਰ ਤੁਸੀਂ GST ਪੇ ਕਰ ਰਹੇ ਹੋ ਤਾਂ GST certificate ਹੋਣਾ ਚਾਹੀਦਾ। ਉਸ ਤੋਂ ਬਾਅਦ ਦੋਸਤੋ, ਤੁਹਾਨੂੰ ਮਤਲਬ ਕਿ ਕਿੰਨੇ ਤੁਹਾਡੇ EMPLOYEES ਕੰਮ ਕਰਦੇ ਆ, ਉਹਦੇ ਵਿੱਚ ਕਿੰਨੀਆਂ ਔਰਤਾਂ ਕੰਮ ਕਰ ਰਹੀਆਂ, ਫੀਮੇਲ, ਤੇ ਕਿੰਨੇ ਮੇਲ ਕੰਮ ਕਰ ਰਹੇ ਆ, ਉਹਦੀ ਡਿਟੇਲ ਦੇਣੀ ਆ। ਫਿਰ ਤੁਹਾਡਾ ਨੇਚਰ ਆਫ ਬਿਜ਼ਨਸ ਕੀ ਹੈਗਾ, ਤੁਹਾਡੇ ਬਿਜ਼ਨਸ ਦੀ ਮਤਲਬ ਕਿ ਕਿਹੜੇ ਪ੍ਰਕਾਰ ਦਾ ਤੁਸੀਂ ਕਾਰੋਬਾਰ ਕਰ ਰਹੇ ਹੋ, ਉਹ ਦੱਸਣਾਗਾ। ਤੇ ਇਸ ਤਰ੍ਹਾਂ ਮਤਲਬ ਕਿ ਉਹ ਫਾਰਮ ਭਰਦੇ ਸਮੇਂ ਕੁਝ ਜਾਣਕਾਰੀਆਂ ਨੇ ਜਿਹੜੀਆਂ ਆਪਾਂ ਨੂੰ ਦੇਣੀਆਂ ਜ਼ਰੂਰੀ ਨੇ। ਤਾਂ ਉਮੀਦ ਹੈ ਵੀ ਸਾਰੇ ਦੋਸਤਾਂ ਨੂੰ ਆਪਣੀ ਜਾਣਕਾਰੀ ਵਧੀਆ ਲੱਗੀ ਹੋਊਗੀ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਰੱਖਿਓ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਲਾਸਟ ਤੱਕ ਬਣੇ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ।